ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਸਾਰਿਆਂ ਤੇ। ਤੇ ਅੱਜ ਸਵੇਰ ਦਾ ਟਾਈਮ ਹੈ ਜੀ, ਕੰਮ ਕਾਰ ਨਿਬੇੜ ਲਏ ਆਪਾਂ ਨੇ। ਤਾਂ ਸਿਚੁਏਸ਼ਨ ਕੁਛ ਇੱਦਾਂ ਹੈ ਵੀ ਉਹ ਤਾਂ ਲੱਗੇ ਵੇ ਆ ਜੀ, ਟਰੈਕਟਰ ਟਰਾਲੀ ਆਈ ਵੀ ਆ ਬਾਹਰ ਦੇਖੋ, ਉਹ ਲੱਗੇ ਵੇ ਬੰਦੇ ਰੇਹ ਚੱਕਣ ਆਪਣਾ ਖੇਤਾਂ 'ਚ, ਢੇਰ ਵਾਲਾ ਰੇਹ ਹੈ ਜਿਹੜਾ, ਉਹ ਪਾਉਣਾ ਖੇਤਾਂ 'ਚ। ਫਿਰ ਇੱਕ ਬੰਦਾ ਮੇਰਾ ਵਿਚਾਰਾ ਕੱਲ੍ਹ ਵਾਲਾ ਦਿਹਾੜੀ ਪਰ ਲੱਗਿਆ ਹੋਇਆ ਕੰਮਕਾਰ ਕਰਨ, ਪੰਕਜ, ਮੈਂ ਵੀ ਨਾਲੇ ਲੱਗਿਆ ਹੋਇਆ। ਸਵੇਰ ਦੇ ਜਦੋਂ ਆਪਾਂ ਉੱਠੇ ਵੇ ਆ ਮੱਝਾਂ ਮੁੱਝਾਂ ਚੋਣ ਵਾਸਤੇ, ਜਦੇ ਲੱਗੇ ਵੇ ਆ, ਚਲੋ ਚੱਲ, ਚਲੋ ਚੱਲ, ਕੁਛ ਨਾ ਕੁਛ ਕਰਨ। ਤੇ ਲਖਵਿੰਦਰ ਇਹ ਚੱਲੇ ਤੇ ਜੀ ਰੋਪੜ ਨੂੰ, ਜਿਹੜੀ ਪ੍ਰੋਬਲਮ ਹੈ ਉਹਦਾ ਸੋਲਿਊਸ਼ਨ ਹੋਵੇ ਕੋਈ ਨਾ ਕੋਈ, ਡਾਕਟਰ ਪਾ ਚੱਲੇ ਤੇ ਉਹ ਜਾਣ ਲੱਗੇ ਤੇ ਸਕੂਟਰੀ ਤੇ। ਮੈਨੂੰ ਆਏਂ ਤਾਂ ਵੀ ਚੱਲ ਵੀ ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਵਿੱਚ ਲੈ ਲਵਾਂ। ਤੇ ਬਾਕੀ ਉੱਧਰ ਪੰਕਜ ਲੱਗਿਆ ਪਿਆ, ਉਹ ਦੇਖੋ, ਉਹ ਲੱਗਿਆ ਵਾ ਕੰਮਕਾਰ ਕਰਨ ਵਿਚਾਰਾ, ਉਹਨੂੰ ਵੀ ਮਿਲਦੇ ਆ ਆਪਾਂ। ਤੇ ਇੱਧਰ ਲੱਗੇ ਵੇ ਜੀ ਆਪਣਾ ਢੇਰ ਵਾਲਾ ਰੇਹ ਚੱਕਣ, ਉਹ ਦੇਖੋ। ਇਹ ਬਾਬੇ ਨਾਨਕ ਦੀ ਕਿਰਪਾ ਨਾਲ ਅੱਜ ਮਿਲੇ ਆ ਬੰਦੇ, ਇਹਨਾਂ ਦਾ ਕਿਰਪਾ ਹੋਈ ਆ ਵੀ ਅੱਜ ਚਲੋ ਰੱਬ ਦੀ ਕਿਰਪਾ ਨਾਲ ਰੇਹ ਚੱਕ ਹੋਣ ਲੱਗਿਆ, ਨਹੀਂ ਤਾਂ ਲੇਬਰ ਹੀ ਨਹੀਂ ਤੀ ਮਿਲ ਰਹੀ, ਲੇਬਰ ਹੀ ਲੰਘ ਗਈ ਤੀ। ਹਲੇ ਮੈਂ ਸੰਨੀ ਕਰਨੀ ਆ ਮੱਝਾਂ ਨੂੰ। ਹਰਿਆਈਆਂ ਦਾ ਬੁਰਾ ਹਾਲ ਹੋਇਆ ਵਾ, ਹਰਿਆਈਆਂ ਮੁੱਕੀਆਂ ਵੀ ਇਸ ਟਾਈਮ। ਬੀਜਿਆ ਬਾਜਰਾ, ਹੁਣ ਦੇਖਦੇ ਹਾਂ ਹਲੇ ਜਦ ਤੱਕ ਆਪਣਾ ਬਾਜਰਾ ਵੱਢਣ ਜੋਗਾ ਨਹੀਂ ਹੁੰਦਾ, ਜਦ ਤੱਕ ਚਰੀ ਜਾਂ ਮੱਕੀ ਮੁੱਲ ਲੈਂਦੇ ਆ। ਚਰੀ ਠੀਕ ਹੈ, ਚਰੀ ਲੈਂਦੇ ਆ ਮੁੱਲ, ਚਰੀ ਨਾਲ ਦੁੱਧ ਵੱਧਦੇ ਆ ਡੰਗਰ। ਮੱਕੀ ਗਰਮ ਹੁੰਦੀ ਹੈ, ਮੱਕੀ ਨਾਲ ਦੁੱਧ ਸੁੱਕਦੇ ਆ ਡੰਗਰ, ਦੁੱਧ ਘਟਾਉਂਦੀ ਹੈ ਮੱਕੀ। ਤੇ ਇੱਧਰ ਪੰਕਜ ਲੱਗਿਆ ਹੋਇਆ ਜੀ ਗੁੱਡ ਗਡਈਆ ਕਰਨ। ਇਹ ਵੀ ਝੋਟਾ ਵਿਚਾਰਾ 2 ਦਿਨ ਪਹਿਲਾਂ ਆਇਆ ਆਪਣੇ ਯੂਪੀ ਤੋਂ ਪਰਿਵਾਰ ਨੂੰ ਛੱਡ ਕੇ, ਹੁਣ ਦਿਨ ਰਾਤ ਇੱਕ ਕਰੀ ਵੀ ਬੰਦੇ ਨੇ। ਤੇ ਉੱਧਰ ਸੰਧੂ ਸਾਹਿਬ ਚੱਲੇ ਜੀ ਆਪਣਾ, ਉਹਨਾਂ ਨੂੰ ਮਿਲ ਲਈਏ ਇੱਕ ਵਾਰੀ, ਫੇਰ ਜਾਣਾ ਅਸੀਂ ਰੋਪੜ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣਾ, ਟਿੱਬੀ ਸਾਹਿਬ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਏ, ਬਾਬਾ ਨਾਨਕ ਕਿਰਪਾ ਕਰੇ ਸਾਰਿਆਂ ਤੇ। ਆ ਲੋ ਜੀ, ਸੰਧੂ ਸਾਹਿਬ ਚੱਲੇ ਰੋਪੜ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ 'ਚ। ਆਪਾਂ ਬਸ ਘਰ ਦੇ ਕੰਮ ਕਰ ਲਏ ਆ ਨਿਬੇੜ।
ਆਪਾਂ ਚੱਲੇ ਹਾਂ ਜੀ ਹੁਣ ਡਾਕਟਰ ਕੋਲ ਜਾ ਕੇ ਆਉਣਾ ਜੀ। ਮੈਂ ਥੋੜੀ ਕਈ ਦਿਨ ਤੋਂ ਢਿੱਲੀ ਹਾਂ, ਆਪਾਂ ਦਵਾਈ ਲੈ ਕੇ ਆਉਣੀ ਹੈ। ਤੇ ਬਾਕੀ ਉਹ ਤੋਂ ਬਾਅਦ ਮੇਰਾ ਹੋਣਾ ਜੀ ਅਲਟਰਾਸਾਊਂਡ ਇੱਦਾਂ ਜੀ, ਆਪਾਂ ਲੈ ਕੇ ਦਵਾਈ। ਤੇ ਫਿਰ ਮੈਂ ਮਨਦੀਪ ਉਹਨਾਂ ਨੂੰ ਕਿਹਾ ਵੀ ਮੈਨੂੰ ਲੱਗਣਾ ਉੱਥੇ ਟਾਈਮ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜਾਣਾ ਏ, ਤੁਸੀਂ ਆ ਜਿਓ ਸਾਰੇ ਜਾਣੇ ਗੱਡੀ ਦੇ ਵਿੱਚ, ਮੈਂ ਚੱਲਦੀ ਹਾਂ ਐਕਟਿਵਾ ਤੇ। ਜੇ ਉੱਥੇ ਰਸ਼ ਹੋਇਆ, ਜਿੱਦਾਂ ਵੀ ਹੋਇਆ, ਚਲੋ ਆਪਾਂ ਉਸ ਹਿਸਾਬ ਨਾਲ ਦੇਖ ਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਟੇਕ ਕੇ ਆਉਂਗੇ ਇੰਨੇ ਮੱਥਾ ਜਾ ਕੇ। ਅਗਰ ਮੇਰੀ ਵਾਰੀ ਨਾ ਆਈ ਤੇ ਉੱਥੇ ਰਸ਼ ਹੋਇਆ ਤੇ ਇਹ ਸਾਰੇ ਜਾਣੇ ਆਉਣਗੇ ਹੁਣ ਗੱਡੀ 'ਚ ਤੇ ਆਪਾਂ ਚੱਲੇ ਆਂ ਜੀ ਹੁਣ ਰੋਪੜ ਨੂੰ। ਤੇ ਮਿਲਦੇ ਆਂ ਜੀ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਸਾਰਿਆਂ ਨੂੰ। ਤੇ ਬਣੇ ਰਹਿਓ ਤੁਸੀਂ ਸਾਰੇ ਜਾਣੇ ਸਾਡੇ ਬਲੌਗ ਦੇ ਨਾਲ। ਤੇ ਚਲੋ ਜੀ ਫਿਰ ਚੱਲਦੇ ਹਾਂ। ਹਾਂਜੀ, ਆਪਾਂ ਆਏ ਆ ਜੀ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਹੀ। ਅੱਜ ਹੈਗੀ ਹੈ ਜੀ ਸੰਗਰਾਂਦ ਤੇ ਆਪਾਂ ਆਏ ਆ ਜੀ ਮੱਥਾ ਟੇਕਣ ਵਾਸਤੇ ਗੁਰਦੁਆਰਾ ਸਾਹਿਬ 'ਚ। ਤੇ ਚਲੋ ਜੀ ਚੱਲਦੇ ਹਾਂ ਜੀ, ਟਿਕਾਉਂਦੇ ਹਾਂ ਜੀ ਮੱਥਾ ਫਿਰ। ਤੇ ਬਣੇ ਰਹੋ ਤੁਸੀਂ। ਤੇ ਆਪਾਂ ਚੱਲੇ, ਮਨਦੀਪ ਹੁਣੀ ਹਲੇ ਗੱਡੀ 'ਚੋਂ ਆ ਰਹੇ ਆ। ਸੰਗਤ ਆਈ ਹੋਈ ਹੈ ਕਾਫੀ, ਬਹੁਤ ਜ਼ਿਆਦਾ ਹੀ। ਆ ਜਾਓ। ਚਲੋ ਜੀ। ਕਰਦੇ ਹਾਂ ਜੀ ਆਪਾਂ ਦਰਸ਼ਨ। ਜੋੜੇ ਉੱਥੇ ਜਮ੍ਹਾਂ ਕਰਵਾਉਣੇ ਆ, ਐਵੇਂ ਖੋਲ ਦਿੰਨੇ ਆ ਬਾਹਰ, ਹਨਾ? ਉੱਧਰ ਖੋਲਦੇ ਆ, ਉੱਧਰਲੀ ਸਾਈਡ ਖੋਲੇ ਹੋਏ ਆ।
ਉਹ ਇੱਥੇ ਰੱਖ ਦਿੰਦੇ ਆ।
ਬਸ ਬਸ, ਆ ਜਾ ਹੁਣ।
ਪੈਰ ਬਚਾ ਕੇ ਰੱਖਿਓ, ਹਰਿਆਈ ਆ। ਜੇ ਪੈਰ ਰੱਖਣਾ, ਬਚਾ ਕੇ ਰੱਖਿਓ, ਹਰਿਆਈ ਆ। ਬਾਹਰ ਆ ਜਾ ਹੁਣ।
ਤਿਲਕਣ ਤੋਂ, ਹਾਂ, ਸਹੀ ਗੱਲ ਆ। ਆਪਾਂ ਅੱਜ ਬਹੁਤ ਟਾਈਮ ਬਾਅਦ ਗੁਰਦੁਆਰਾ ਸਾਹਿਬ ਚ ਆਏ ਹਾਂ ਮੱਥਾ ਟੇਕਣ ਵਾਸਤੇ। ਟਿੱਬੀ ਸਾਹਿਬ ਬਹੁਤ ਟਾਈਮ ਹੋ ਗਿਆ ਸੀ ਸਾਨੂੰ ਆਇਆਂ ਨੂੰ ਗੁਰਦੁਆਰਾ ਸਾਹਿਬ ਚ। ਤੇ ਅੱਜ ਵੀ ਸੰਗਰਾਂਦ ਕਰਕੇ ਪਤਾ ਨਹੀਂ ਕਿਵੇਂ ਆ ਹੋ ਗਿਆ, ਨਹੀਂ ਕਿੱਥੇ ਆਇਆ ਜਾਂਦਾ ਏ। ਨਾਲੇ ਗੁਰਦੁਆਰਾ ਸਾਹਿਬ 'ਚ ਆਪਾਂ ਨੇ ਦੁੱਧ ਚੜਾਉਣਾ ਸੀ, ਥੋੜੇ ਡੰਗਰ ਬਿਮਾਰ ਜਿਹੇ ਰਹਿਣ ਲੱਗ ਗਏ ਤੇ ਅਸੀਂ ਕਿਹਾ ਚਲੋ ਨਾਲੇ ਜਾ ਆਉਂਦੇ ਆ। ਤੇ ਇੱਧਰ ਆਪਣਾ ਦਰਿਆ ਲੰਘਦਾ ਏ ਲਾਗ ਨੂੰ।
ਦੇਖੀਏ ਇੱਥੇ ਦਰਿਆ ਲੰਘਦੇ। ਤੇ ਇੱਧਰ ਗੁਰਦੁਆਰਾ ਸਾਹਿਬ ਦੀਆਂ ਮੱਝਾਂ ਇੱਧਰ ਨੀਚੇ। ਆ ਨੀਚੇ ਟੈਂਕਰ ਗੁਰਦੁਆਰਾ ਸਾਹਿਬ ਦੀ ਕਾਫੀ ਹੈ, ਦੇਖੋ ਨੀਚੇ ਤੇ ਇੱਧਰਲੀ ਸਾਈਡ ਦਰਿਆ।
ਮੂਵੀ ਬਣਾ ਰਹੀ। ਚੱਲ ਮੂਵੀ ਤਾਂ ਬਣਾ ਰਹੀ। ਉਹਨੂੰ ਵੀ ਸਵਾਰੀ ਨਦੀ।
ਜਦੋਂ ਆਪਾਂ ਦਰਸ਼ਨ ਕਰਨ ਆਉਂਦੇ ਆ, ਆਹ ਨਾਲ ਦਰਿਆ ਲੰਘਦਾ ਹੈ, ਸਤਲੁਜ ਦਰਿਆ। ਤੇ ਆਹ ਜਿਹੜੀ ਮੈਂ ਚੀਜ਼ ਦਿਖਾਉਣੀ ਸੀ ਵੀਡੀਓ 'ਚ, ਆਹ ਨਾ ਉਰੇ ਸਿੱਖ ਧਰਮ ਦਾ ਅਜਾਇਬ ਘਰ ਬਣਾਇਆ ਗਿਆ ਇੱਕ ਤਰ੍ਹਾਂ ਦਾ। ਸਾਡੇ ਇਤਿਹਾਸ ਦੇ ਵਿੱਚ ਪੁਰਾਣੇ ਸਮੇਂ 'ਚ ਜੋ ਜੋ ਬਲੀਦਾਨ ਦਿੱਤਾ ਹੈ ਸਿੱਖਾਂ ਨੇ, ਕੁਰਬਾਨੀਆਂ ਕੀਤੀਆਂ, ਆਹ ਸਾਰਾ ਉਹਦਾ ਇੱਥੇ ਲਿਖਿਆ ਵਾ। ਆਪਣਾ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ, ਜਦੋਂ ਇਹਨਾਂ ਨੂੰ ਕਹਿ ਰਹੇ ਸੀ ਵੀ ਮੁਸਲਮਾਨ ਬਣੋ, ਮੁਗਲ ਧਰਮ ਨੂੰ ਅਪਣਾਓ, ਇਹ ਕਹਿੰਦੇ ਵੀ ਨਾ ਜੀ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ 'ਚ ਸ਼ਹੀਦ ਕੀਤਾ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ, ਸਿਰਫ ਇਸ ਲਈ ਵੀ ਤੁਸੀਂ ਮੁਸਲਮਾਨ ਬਣ ਜਾਓ, ਮੁਗਲ ਧਰਮ ਨੂੰ ਅਪਣਾ ਲਓ। ਭਾਈ ਤਾਰੂ ਸਿੰਘ ਜੀ ਦੀ ਖੋਪੜੀ ਲਾਹ ਕੇ ਸ਼ਹੀਦ ਕੀਤਾ। ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਾਸ ਜਮੂਰਾਂ ਨਾਲ ਨੋਚ-ਨੋਚ ਕੇ ਤਸੀਹੇ ਦਿੱਤੇ। ਮੈਂ ਦੱਸਦਾ ਪੁੱਤ, ਇੱਕ ਮਿੰਟ ਦੱਸਦਾ ਮੈਂ ਤੈਨੂੰ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ 'ਚ ਪਾਇਆ ਤੇ ਸ਼ਹੀਦ ਕੀਤਾ। ਆਹ ਦੇਖੋ, ਭਾਈ ਕਨ੍ਹਈਆ ਜੀ, ਮੁਸਲਮਾਨ ਜਿਹੜੇ ਲੜਾਈ ਵਿੱਚ ਫੱਟੜ ਹੁੰਦੇ, ਉਹਨਾਂ ਨੂੰ ਪਾਣੀ ਪਿਲਾ ਕੇ ਦੁਬਾਰਾ ਆਪਣੀ ਸੇਵਾ ਕਰ ਰਹੇ ਆ। ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਮੱਸੇ ਰੰਗੜ ਦਾ ਸਿਰ ਕਲਮ ਕੀਤਾ ਜਿਨ੍ਹਾਂ ਨੇ। ਮੱਸਾ ਰੰਗੜ ਉਹ ਤਾਂ ਜਿਹਨੇ ਹਰਮੰਦਰ ਸਾਹਿਬ ਸਿੱਖਾਂ ਦਾ ਧਾਰਮਿਕ ਸਥਾਨ ਹੈ, ਉੱਥੇ ਜਾ ਕੇ ਮੱਸੇ ਰੰਗੜ ਨੇ ਬਹੁਤ ਗਲਤ ਪ੍ਰਚਾਰ ਕੀਤਾ ਤਾ ਤੇ ਬਹੁਤ ਜ਼ਿਆਦਾ ਗਲਤ ਕਰ ਰਿਹਾ ਤਾ। ਆਹ ਦੇਖੋ, ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਗਰਮ ਦੁੱਧ ਛਕਾਇਆ।
ਇਹ ਸਾਰੇ ਸਿੱਖ ਆ, ਬਾਬਾ ਦੀਵਾਨ ਟੋਡਰਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਖਰੀਦੀ। ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ, ਜਿਨ੍ਹਾਂ ਨੇ ਮਾਤਾ ਜੀ ਤੇ ਬੱਚਿਆਂ ਨੂੰ ਦੁੱਧ ਪਿਲਾਇਆ ਤਾ। ਜ਼ਾਲਮ ਜ਼ਕਰੀਆ ਖਾਨ ਦੇ ਹੁਕਮ ਨਾਲ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਬੱਚਿਆਂ ਦੇ ਟੋਟੇ ਟੋਟੇ ਕਰਕੇ ਮਾਤਾਵਾਂ ਦੇ ਗਲੇ ਵਿੱਚ ਪਾ ਕੇ ਸ਼ਹੀਦ ਕੀਤਾ ਗਿਆ। ਬੱਚਿਆਂ ਨੂੰ ਨੇਜਿਆਂ ਤੇ ਟੰਗਿਆ ਗਿਆ। ਭਾਈ ਸੁਬੇਗ ਸਿੰਘ ਜੀ, ਭਾਈ ਸ਼ਹਿਬਾਜ਼ ਸਿੰਘ ਜੀ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ। ਇਹ ਸਾਰਾ ਬਲੀਦਾਨ ਸਾਡੇ ਸਿੱਖਾਂ ਨੇ ਦਿੱਤਾ, ਸਿਰਫ ਆਪਣੀ ਪੱਗ ਨੂੰ ਬਚਾਉਣ ਵਾਸਤੇ, ਸਿੱਖ ਧਰਮ ਨੂੰ ਬਚਾਉਣ ਵਾਸਤੇ ਇੰਨਾ ਕੁਛ ਹੋਇਆ। ਤੇ ਅੱਜ ਦੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੇ ਆਉਣੇ ਵਾਲੇ ਸਮੇਂ ਦੇ ਸਾਡੇ ਬੱਚੇ ਆ, ਇਹਨਾਂ ਨੂੰ ਕੁਛ ਨਹੀਂ ਪਤਾ ਹੈਗਾ, ਮੂਹਰੇ ਨਵੀਂ ਪੀੜ੍ਹੀ ਨੂੰ। ਇਸ ਲਈ ਸਾਰੇ ਮਾਂ-ਬਾਪ ਨੂੰ ਬੇਨਤੀ ਹੈ ਵੀ ਇੱਦਾਂ ਦੇ ਧਾਰਮਿਕ ਸਥਾਨ ਤੇ ਜਾਓ, ਵੱਧ ਤੋਂ ਵੱਧ ਦੱਸੋ ਆਪਣੇ ਬੱਚਿਆਂ ਨੂੰ ਵੀ ਇਹ ਸਿੱਖ ਧਰਮ ਕਿੰਨੀਆਂ ਮੁਸੀਬਤਾਂ ਘੱਲਣਾ ਘੱਲ ਕੇ ਅਸੀਂ ਪ੍ਰਵਾਨ ਕੀਤਾ ਹੈ, ਅਪਣਾਇਆ ਸੀ।
ਗੁਰਦੁਆਰਾ ਸਾਹਿਬ 'ਚ ਮੱਥਾ ਲਿਆ ਜੀ ਆਪਾਂ ਨੇ ਟੇਕ ਤੇ ਹੁਣ ਚੱਲੇ ਜੀ ਆਪਾਂ ਘਰ ਨੂੰ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਤੁਸੀਂ ਸਾਡੇ ਨਾਲ ਰਹੋ ਬਣੇ ਨਵੀਂ ਵੀਡੀਓ ਦੇ ਨਾਲ। ਤੇ ਤੁਸੀਂ ਸਾਡੀ ਵੀਡੀਓ ਨੂੰ ਦਿੰਦੇ ਆ ਬਹੁਤ ਜ਼ਿਆਦਾ ਪਿਆਰ ਤੇ ਤੁਹਾਡੇ ਸਾਰਿਆਂ ਦਾ ਦਿਲੋਂ ਕਰਦੇ ਹਾਂ ਜੀ ਧੰਨਵਾਦ।